ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਪਹੁੰਚ ਚੁੱਕੇ ਹਾਂ ਜੀ ਅਸੀਂ ਟਿੱਬਿਆਂ ਦੇ ਵਿੱਚ, ਨਾਭਾ ਤੇ ਬਜੀਦਪੁਰ ਦੇ ਲਵੇ ਜੋ ਪਿੰਡ ਉਪਲਾ, ਉੱਥੇ ਪਹੁੰਚੇ ਸੀਗੇ। ਤੁਸੀਂ ਦੇਖ ਸਕਦੇ ਹੋ ਕਿੰਨੀ ਹਲਦੀ ਆ ਰਹੀ ਆ, ਉਹਦੀਆਂ ਲਾਈਵ ਤਸਵੀਰਾਂ, ਖੇਤਾਂ ਦੇ ਵਿੱਚੋਂ ਹਲਦੀ ਰੋਗ ਜਿਹੜਾ ਬੋਲਿਆ ਜਾਂਦਾ, ਉਹਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਸੀਗੇ ਤੁਹਾਨੂੰ। ਹਲਦੀ ਰੋਗ ਉੜਿਆ ਕਿੰਨਾ ਆ ਰਿਹਾ ਔਰਾਂ ਹਨੇਰੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਦੇ ਵਿੱਚ। ਹਲਦੀ ਰੋਗ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਸੀਗੇ ਤੁਹਾਨੂੰ, ਸਿੱਧੀਆਂ ਲਾਈਵ ਤਸਵੀਰਾਂ ਜੋ ਕਿ ਹਨੇਰੀ ਦੇ ਲਵੇ ਹੌਲੀ ਹੌਲੀ ਆ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ। ਨਾਭਾ ਬਲਾਕ ਦੇ ਲਵੇ ਪਿੰਡ ਉਪਲਾ, ਉਹਦੇ ਨਜ਼ਦੀਕ ਖੜੇ ਸੀਗੇ, ਉੱਥੇ ਦੀਆਂ ਲਾਈਵ ਤਸਵੀਰਾਂ ਦਿਖਾ ਰਹੇ ਸੀਗੇ ਤੁਹਾਡੇ ਨਾਲ। ਹਲਦੀ ਰੋਗ ਆ ਜੋ ਜੀਰੀਆਂ ਦੇ ਵਿੱਚ ਚੱਲ ਰਿਹਾ, ਉਹਦੀ ਲਾਈਵ ਤਸਵੀਰਾਂ ਦਿਖਾ ਰਹੇ ਸੀ। ਕਿੰਨਾ ਹਲਦੀ ਰੋਗ ਉੜਿਆ ਆ ਰਿਹਾ, ਤੁਸੀਂ ਲਾਈਵ ਦੇ ਵਿੱਚ ਦੇਖ ਸਕਦੇ ਹੋ। ਜੋ ਉਪਲਾ ਪਿੰਡ ਦੇ ਨਜ਼ਦੀਕ ਦੀ ਲੰਘ ਰਿਹਾ, ਤੁਸੀਂ ਦੇਖ ਸਕਦੇ ਹੋ ਬਹੁਤ ਭੈੜਾ ਸਮੈਲ ਆ ਰਹੀ ਹੈ ਹਲਦੀ ਰੋਗ ਦੀ। ਇਹਦੀਆਂ ਲਾਈਵ ਤਸਵੀਰਾਂ ਦਿਖਾ ਰਿਹਾ ਸੀਗਾ ਤੁਹਾਨੂੰ। ਹਲਦੀ ਰੋਗ ਦੀਆਂ ਲਾਈਵ ਤਸਵੀਰਾਂ ਇਸ ਟਾਈਮ ਟਿੱਬਿਆਂ ਦੇ ਵਿੱਚੋਂ ਉਪਲਾਂ ਦੇ ਨਜ਼ਦੀਕ ਆ ਜੀ। ਤੁਸੀਂ ਸਿੱਧੀਆਂ ਲਾਈਵ ਤਸਵੀਰਾਂ ਦੇਖ ਸਕਦੇ ਹੋ। ਹਨੇਰੀ ਇੰਨੀ ਹੈ ਕਿ ਖੜਿਆ ਵੀ ਨਹੀਂ ਜਾ ਰਿਹਾ। ਹਲਦੀ ਦੀ ਸਮੈਲ ਬਹੁਤ ਮਾਰ ਰਹੀ ਹੈ ਹਲਦੀ ਰੋਗ ਦੀ। ਸੋ ਜੁੜੇ ਰਹੋ ਜੀ ਨਵੀਂ ਅਪਡੇਟ ਨਾਲ, ਜਲਦੀ ਤੁਹਾਨੂੰ ਦਵਾਂਗੇ ਸਿੱਧੀਆਂ ਲਾਈਵ ਤਸਵੀਰਾਂ ਹਲਦੀ ਰੋਗ ਦੀਆਂ। ਸੋ ਪਹਿਲੀ ਜੱਟ ਬਹੁਤ ਕਰਜ਼ਾ ਜੱਟਾਂ ਸਿਰ, ਇੱਕ ਇਹੋ ਜਿਹੇ ਰੋਗ ਜ਼ਮੀਨਾਂ ਨੂੰ ਮਾਰ ਲੈਂਦੇ ਨੇ। ਸੋ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਹਲਦੀ ਰੋਗ ਕਿਸੇ ਦੇ ਵੀ ਪਵੇ ਨਾ ਤੇ ਕਿਸੇ ਦੀ ਜੀਰੀ ਨੂੰ ਨੁਕਸਾਨ ਨਾ ਹੋਵੇ। ਤੇ ਸਿੱਧੀਆਂ ਲਾਈਵ ਤਸਵੀਰਾਂ ਇਸ ਟਾਈਮ ਦਿਖਾ ਰਹੇ ਸੀਗੇ, ਨਵੀਂ ਅਪਡੇਟ ਜਲਦੀ ਦਵਾਂਗੇ ਜੀ ਹਲਦੀ ਰੋਗ ਦੀਆਂ। ਤੁਸੀਂ ਦੇਖ ਸਕਦੇ ਹੋ ਉੜਿਆ ਆ ਰਿਹਾ, ਸਿੱਧੀਆਂ ਲਾਈਵ ਤਸਵੀਰਾਂ ਦਿਖਾ ਰਹੇ ਸੀਗੇ ਹਲਦੀ ਰੋਗ ਦੀਆਂ।